ਲਓ ਵੀ ਮਿੱਤਰੋ, ਪਿੰਡ ਲੋਹਾਰੇ ਦੇ ਵਿੱਚ ਪਹੁੰਚੇ ਹਾਂ ਅਸੀਂ, ਲੋਹਾਰਾ ਬਾਬਾ ਦਾਮੂ ਸ਼ਾਹ ਵਾਲਾ। ਜਸਪ੍ਰੀਤ ਬਾਈ, ਜਸਪ੍ਰੀਤ ਹੈ ਜੀ ਆਪਣਾ,
ਹਾਂਜੀ
ਜਸਪ੍ਰੀਤ ਆ ਜੀ।
ਤੇ ਜਸਪ੍ਰੀਤ ਕੋਲੇ ਪਹੁੰਚੇ ਜੀ ਪਿੰਡ ਲੋਹਾਰੇ ਦੇ ਵਿੱਚ, ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ ਜੀ, ਲੋਹਾਰਾ ਬਾਬਾ ਦਾਮੂ ਸ਼ਾਹ ਵਾਲਾ। ਤੇ ਬਾਈ ਕੋਲ ਦੋ ਟਰੈਕਟਰ ਆ ਜੀ, ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਦੇ ਸਕਦੇ ਤੁਸੀਂ। ਕੰਡੀਸ਼ਨ ਦਾ ਦਿਖਾ ਦਿਓ ਕਿਸ ਤਰ੍ਹਾਂ।
ਸਾਰਾ ਓਰੀਜਨਲ ਆ ਬਾਈ।
ਠੀਕ ਆ ਜੀ। ਤੇ ਇੱਕ ਬਾਈ ਕੋਲੇ ਖੜਾ ਜੀ ਅਰਜਨ ਅਲਟਰਾ ਵਨ ਛੇ ਸੌ ਪੰਜ ਡੀ, ਇਹ ਤੇਈ ਮਾਡਲ ਆ ਜੀ। ਇਹ ਕਿੰਨਾ ਵੀਰੇ?
ਹਾਂ ਬਾਈ, ਇਹ ਛੇ ਆ ਜੀ।
ਇਹ ਛੇ ਮਾਡਲ ਆ, ਠੀਕ ਆ। ਤੇ ਅੱਛਾ, ਸਾਰਾ ਓਰੀਜਨਲ ਆ।
ਸਾਰਾ ਓਰੀਜਨਲ ਆ ਬਾਈ। ਹਾਂ, ਦੂਜੀ ਜੋੜੀ ਆ ਟਾਇਰਾਂ ਦੀ।
ਅੱਛਾ, ਦੂਜੀ ਜੋੜੀ ਆ ਟਾਇਰਾਂ ਦੀ, ਠੀਕ ਆ ਵੀਰੇ।
ਹਾਂ
ਇਹ ਟਾਇਰ ਕੰਪਨੀ ਦੇ ਵੀਰੇ ਇਹ?
ਹਾਂ, ਮੂਹਰਲੇ ਦੇਸੀ, ਮਗਰਲੇ ਗੁੱਡੀਅਰ ਦੇ ਬਈ।
ਅੱਛਾ, ਆਹ ਦੇਸੀ ਆ, ਆਹ ਗੁੱਡੀਅਰ ਦੇ ਟਾਇਰ ਆ ਹਨਾ।
ਹਾਂ, ਗੁੱਡੀਅਰ ਦੇ।
ਟਾਇਰ ਵੀ ਵਧੀਆ ਪਿਆ ਹਨਾ ਵੀਰੇ ਕੰਡੀਸ਼ਨ ਦੇ।
ਹਾਂ, ਅੱਸੀ ਪਚਾਸੀ ਪੈਸੇ ਟਾਇਰ ਆ ਬਾਈ।
ਅੱਛੀ, ਅੱਸੀ ਪਚਾਸੀ ਪੈਸੇ ਟਾਇਰ ਹੈਗਾ।
ਹਾਂ, ਸਾਰੇ ਓਰੀਜਨਲ ਆ ਬਾਈ।
ਤੇ ਆ ਮਗਰਾੜ ਮਰੂੜ ਵੀਰੇ ਕੋਈ ਟੱਚਿੰਗ ਵਗੈਰਾ ਤਾਂ ਨਹੀਂ ਕੋਈ?
ਨਾ ਨਾ ਬਈ, ਓਰੀਜਨਲ, ਸਾਰਾ ਓਰੀਜਨਲ ਆ, ਸਾਰਾ A to Z।
ਸਾਰਾ ਓਰੀਜਨਲ ਆ, ਠੀਕ ਆ। ਬਾਕੀ ਰਿਮਾਂ ਰੂਮਾਂ ਦਾ ਦਿਖਾ ਦੇ ਮਿੱਤਰਾ।
ਕੋਈ ਬੰਦਾ ਵੀ ਕਹਿ ਦੇਵੇ ਪੇਂਟ ਪੇਂਟ ਹੋਇਆ ਹੋਵੇ, ਆਪਾਂ ਦੇਣਦਾਰ ਬੈਠੇ।
ਠੀਕ ਆ, ਆਪਾਂ ਦੇਣਦਾਰ ਹਨਾ।
ਸਾਰਾ ਓਰੀਜਨਲ, ਪਹਿਲੇ ਨਾਮ ਆ, ਆਨਲਾਈਨ ਬੋਲਦਾ।
ਠੀਕ ਆ ਵੀਰੇ। ਤੇ ਆਨਲਾਈਨ ਬੋਲਦਾ।
ਹਾਂ, ਚੈੱਕ ਕਰੋ ਅਰੇ ਸਾਰਾ
ਬਾਡੀ ਲਾਈਨ ਦਾ ਕਿਵੇਂ ਆ? ਸਾਰਾ ਓਰੀਜਨਲ ਆ?
ਸਾਰਾ ਸਾਰਾ ਰੀਜਨਲ ਆ ਯਾਰ,
ਓਰੀਜਨਲ ਆ ਬਾਈ, A to Z original ਆ ਬਾਈ।
ਠੀਕ ਆ ਜੀ।
ਕੌਣ ਨਹੀਂ ਲਵਾਇਆ ਇਹਨੂੰ? ਬਰਨਾਲਾ ਨੰਬਰ ਹੈ।
ਲੈ ਮਿੱਤਰਾ, ਇੱਧਰ ਖੋਲ ਕੇ ਦਿਖਾ ਮਾੜਾ ਜਿਹਾ, ਆਹ ਦਿਖਾ ਦੇ। ਟਰੈਕਟਰ ਵੀਰੇ ਬਹੁਤ ਸਾਫ਼ ਪਿਆ ਹਨਾ, ਸੁੱਕਾ ਹੀ ਪਿਆ ਟਰੈਕਟਰ।
ਸਾਰਾ ਓਰੀਜਨਲ ਬਾਈ। ਬੰਦਾ, ਹਾਂ, ਗਾਰੰਟੀ ਆ ਬਈ, ਬੰਦਾ ਯਾਰ ਵਾਹ ਕੇ ਤਸੱਲੀ ਕਰਕੇ ਲੈ ਲੈ ਕੇ ਜਾਵੇ ਆਪਣੇ।
ਹਾਂ, ਵਾਹ ਕੇ ਚੈੱਕ ਕਰਕੇ ਲਿਆ ਸਕਦਾ, ਸਾਰੀ ਦਿਹਾੜੀ ਪਾਈ ਜਾਵੇ।
ਪੂਰਾ ਭਲਾ ਸਾਰੀ ਦਵਾਈ ਆ, ਸਾਰੀ ਦਿਹਾੜੀ।
ਲਓ ਮਿੱਤਰੋ, ਫੁੱਲ ਗਾਰੰਟੀ ਦੇਤੀ ਬਾਈ ਨੇ। ਕਹਿਣ ਦਾ ਮਤਲਬ ਵੀ ਇੱਕ ਸੌ ਦਸ ਪਰਸੈਂਟ ਗਾਰੰਟੀ ਆਪਣੀ।
ਹਾਂ, ਫੁੱਲ ਬਾਈ, ਫੁੱਲ ਵਾਹਿਆ ਆਪਣਾ ਸਾਰਾ ਆਪ, ਪੈਂਤੀ ਜਾਂ ਚਾਲੀ ਕਿੱਲੇ ਵਾਹਿਆ, ਪੈਲੀ ਕਰਦੇ ਸਾਰੀ ਇੱਕ ਮਹੀਨੇ ਵਾਹਿਆ।
ਹਾਂ, ਠੀਕ ਆ, ਠੀਕ ਆ, ਠੀਕ ਆ। ਕੋਈ ਲਾਂਭੇ ਵਾਲਾ ਕੰਮ ਨਹੀਂ ਹਨਾ।
ਨਹੀਂ ਨਹੀਂ ਬਾਈ ਯਾਰ, ਲਾਂਭਾ ਛੇ ਮਹੀਨੇ ਗਾਰੰਟੀ ਦੇ ਦਾਂਗੇ ਆਪਾਂ ਯਾਰ।
ਛੇ ਮਹੀਨਿਆਂ ਦੀ ਗਾਰੰਟੀ ਵੀ ਦੇ ਦਾਂਗੇ। ਲਓ ਮਿੱਤਰੋ, ਛੇ ਮਹੀਨਿਆਂ ਦੀ ਗਾਰੰਟੀ ਬਾਈ ਦਿੰਦਾ ਵਾ। ਟਰੈਕਟਰ ਤੇ ਦੇ ਸਕਦਾ। ਪੈਰ ਪੂਰ ਤਾਂ ਵੀਰੇ ਉਵੇਂ ਹੀ ਪਏ ਆ ਹੈ।
ਸਾਰੇ ਸਾਰੇ ਓਰੀਜਨਲ ਆ ਬਾਈ ਯਾਰ।
ਹਾਂ, ਟਰੈਕਟਰ ਬਹੁਤ ਸਾਫ਼ ਪਿਆ ਯਾਰ।
ਹੂੰ
ਇਧਰੋਂ ਘੁੰਮ ਕੇ ਦਿਖਾ ਮਿੱਤਰਾ, ਇਧਰ ਲੈਂਕਾਂ ਲੁੰਕਾਂ ਦਿਖਾ ਤੇ ਅੰਦਰੋਂ ਦਿਖਾ ਰੈਮ ਰੂਮ ਮਾੜੇ ਜੇ। ਲਓ ਮਿੱਤਰੋ, ਟਰੈਕਟਰ ਬਹੁਤ ਸਾਫ਼ ਪਿਆ ਕੰਡੀਸ਼ਨ ਦਾ।
ਸੁੱਕਾ ਪਿਆ ਸਾਰਾ ਬਾਈ, ਕਿਤੋਂ ਵੀ ਲੀਕ ਨਹੀਂ ਆਈ ਟਰੈਕਟਰ, ਕਿਤੋਂ ਵੀ ਲੀਕ ਨਹੀਂ ਆਈ ਟਰੈਕਟਰ ਦੀ।
ਹਾਂ, ਸਾਰਾ ਹੀ ਸੁੱਕਾ ਪਿਆ ਹਨਾ, ਕਿਤੋਂ ਕੋਈ ਲੀਕ ਸ਼ੀਕ ਨਹੀਂ ਵੀਰੇ। ਬੈਟਰੀ ਬੂਟਰੀ ਕਿਵੇਂ ਇਹਦੀ?
ਓਰੀਜਨਲ ਆ ਬਾਈ ਬੈਟਰੀ ਇਹਦੀ।
ਰੀਜਨਲ ਆ ਜੀ।
ਅੱਛਾ, ਰੀਜ਼ਨ ਵਾਲੀ ਹੈ ਸਾਰੀ।
ਹਾਂ ਬਈ, ਓਰੀਜਨਲ ਬੈਟਰੀ ਆ।
ਜੋ ਮਰਜ਼ੀ ਆ ਕੇ ਚਲੋ ਮਾਰ।
ਜਦੋਂ ਆਪਾਂ ਨਾ ਯਾਰ ਦਸ ਮਹੀਨੇ ਬਾਅਦ ਸਲਫ ਮਾਰੀ, ਟਰੈਕਟਰ ਸਟਾਰਟ ਹੋਊਗਾ, ਜੇ ਨਾ ਹੋਇਆ ਬੈਟਰੀ ਮੋੜ।
ਪਹਿਲੇ ਸੈਲਫ ਸਟਾਰਟ, ਪੰਜ ਪੰਜਾਹ ਸੈਲਫਾਂ ਮਾਰ ਲੈ ਹੈ, ਫੁੱਲ ਗਾਰੰਟੀ ਆ।
ਜਿੰਨੇ ਮਰਜ਼ੀ ਮਾਰ ਲਾ ਬਾਈ, ਫੁੱਲ ਬਈ A to Z।
ਲਓ ਮਿੱਤਰੋ, ਦੇਖ ਸਕਦੇ ਤੁਸੀਂ, ਕੋਈ ਟੱਚਿੰਗ ਵਗੈਰਾ ਨਹੀਂ ਗਾ।
ਸਾਰੀ ਚੀਜ਼ ਦੀ ਕੱਲੀ ਕੱਲੀ ਚੀਜ਼ ਦੀ ਫੁੱਲ ਗਾਰੰਟੀ ਆਪਣੀ
ਕਹਿਣ ਦਾ ਮਤਲਬ ਏਜੰਸੀ ਵਾਲਾ ਕੰਮ ਹੀ ਆ, ਦੱਸਣ ਦੀ ਲੋੜ ਨਹੀਂ ਗੀ।
ਜਮਾਂ ਬਈ ਓਰੀਜਨਲ ਆ। ਨਾ ਨਾ ਬਾਈ,
ਲੈ ਮਿੱਤਰਾ, ਟਰੈਕਟਰ ਇਹ ਨੰਬਰ ਕਿੱਥੋਂ ਦਾ ਵੀਰੇ? ਇਹ ਬਰਨਾਲੇ ਦਾ ਨੰਬਰ ਆ ਹਨਾ।
ਬਰਨਾਲੇ ਦਾ ਬਾਈ। ਹਾਂ,
ਠੀਕ ਆ। ਤੇ ਹਿੱਸਾ ਹੁੱਸਾ ਬਹੁਤ ਸਾਫ਼ ਪਿਆ ਹਨਾ ਵੀਰੇ ਟਰੈਕਟਰ ਦਾ।
ਸਾਰਾ ਸਾਰਾ ਓਰੀਜਨਲ ਆ ਬਾਈ।
ਤੇ ਆਹ ਦਿਖਾ ਮਿੱਤਰਾ, ਆਹ ਭੱਠੀ ਦਿਖਾ ਇਧਰੋਂ। ਆਹ ਦੇਖ ਸਕਦੇ ਜੀ, ਆਹ ਚੀਜ਼ਾਂ ਤੋਂ ਹਨਾ ਵੀਰੇ ਮੇਨ ਪਤਾ ਲੱਗਦਾ ਹੁੰਦਾ ਵੀ।
ਹਾਂ, ਸਹੀ ਹੈ ਬਾਈ, ਸਾਰਾ ਯਾਰ ਆਪਣੀ ਐਨ ਫੁੱਲ ਗਾਰੰਟੀ ਜਮਾਂ ਯਾਰ।
ਠੀਕ ਆ, ਠੀਕ ਆ। ਲਓ ਮਿੱਤਰੋ, ਟਰੈਕਟਰ ਇੱਕ ਵਾਰੀ ਦੂਰੋਂ ਦਿਖਾ ਦੇ ਮਾੜਾ ਜਿਹਾ।
ਹੂੰ ਕੋਈ ਲਾਂਭੇ ਵਾਲਾ ਕੰਮ ਨਹੀਂ ਯਾਰ।
ਟਰੈਕਟਰ ਤੁਸੀਂ ਦੇਖ ਸਕਦੇ ਬਾਈ ਜਸਪ੍ਰੀਤ ਕੋਲੇ ਖੜਾ। ਲਾਸਟ ਤੇ ਆਪਾਂ ਨੰਬਰ ਵੀ ਦਵਾਂਗੇ, ਉਸ ਨੰਬਰ ਤੇ ਬਾਕੀ ਸਾਰੀ ਜਾਣਕਾਰੀ ਬਾਈ ਤੋਂ ਲੈ ਸਕਦੇ। ਕਿੰਨਾ ਮਾਡਲ ਸੀ ਵੀਰੇ ਜਸਪ੍ਰੀਤ?
ਛੇ ਬਾਈ।
ਛੇ ਮਾਡਲ ਆ, ਠੀਕ ਆ।
ਹਾਂ ਬਾਈ,
ਤੇ ਕੀ ਡਿਮਾਂਡ ਕਰਦੇ ਹੋ ਜੀ?
ਆਪਾਂ ਵੀ ਮੰਗਦੇ ਤਿੰਨ ਲੱਖ ਪੰਜ ਹਜ਼ਾਰ ਰੁਪਈਆ ਦਾ।
ਤਿੰਨ ਲੱਖ ਪੰਜ ਹਜ਼ਾਰ ਰੁਪਇਆ।
ਹਾਂ, ਛੱਡ ਦਾਂਗੇ ਬਾਈ ਆਪਾਂ, ਇੱਕ ਗੱਲ ਆ, ਦੋ ਲੱਖ ਪਚਾਸੀ ਹਜ਼ਾਰ ਦੇ ਦੇ ਦਾਂਗੇ ਐਂਡ ਦੋ ਪਚਾਸੀ ਦਾ।
ਛੱਡੋਗੇ? ਦੋ ਪਚਾਸੀ ਦਾ, ਵੀਹ ਹਜ਼ਾਰ ਰੁਪਏ ਛੱਡਤਾ।
ਹਾਂ,
ਹਾਂ, ਬਾਕੀ ਕੰਡੀਸ਼ਨ ਦਾ ਵੀਰੇ ਬਹੁਤ ਸਾਫ਼ ਪਿਆ ਯਾਰ।
ਹਾਂ, ਟਰੈਕਟਰ ਚੰਗਾ ਬਾਹਲਾ ਯਾਰ।
ਹਾਂ, ਚੰਗਾ ਬਹੁਤ ਆ ਟਰੈਕਟਰ ਨਾ।
ਹੂੰ ਬਈ ਜਦੋਂ ਸਾਰੀ ਦਿਹਾੜੀ ਵਾਲੇ ਵੇ, ਸਾਰੀ ਦਿਹਾੜੀ ਯਾਰ,
ਬਾਕੀ ਆਪਦਾ ਵਾਹ ਕੇ ਚੈੱਕ ਕਰਕੇ ਲਿਆ ਸਕਦਾ। ਹਾਂ ਹਾਂ ਹਾਂ, ਭਾਵੇਂ ਸਾਰੀ ਭਾਵੇਂ ਆਪਦਾ ਕੋਈ ਕਾਰੀਗਰ ਵੀ ਲੈ ਆਉਣਾ ਹਨਾ।
ਜਿਹੜਾ ਮਰਜ਼ੀ ਯਾਰ, ਜਿਹਨੂੰ ਮਰਜ਼ੀ ਯਾਰ।
ਆਹ ਪਲੇਟਾਂ ਪਲੂਟਾਂ ਇਹ ਨਾਲ ਦੀਆਂ ਹਨਾ ਵੀਰੇ ਆਹ।
ਹਾਂ ਬਈ, ਸਾਰੇ ਸਾਰੀਆਂ ਨਾਲ ਦੀਆਂ ਓਰੀਜਨਲ ਆ ਬਈ।
ਲਓ ਮਿੱਤਰੋ, ਟਰੈਕਟਰ ਤੋਂ ਹੀ ਦੇ ਸਕਦਾ, ਵੀਹ ਹਜ਼ਾਰ ਰੁਪਏ ਛੋਟ ਇਹਦੇ ਵਿੱਚੋਂ ਦੇਤੀ। ਦੋ ਪਚਾਸੀ ਦਾ ਦਵਾਂਗੇ ਆਪਾਂ ਵੀਰੇ।
ਹਾਂ, ਦੋ ਪਚਾਸੀ ਦਾ ਬਈ, ਤਿੰਨ ਪੰਜ ਡਿਮਾਂਡ ਕਰਦੇ ਆ।
ਠੀਕ ਆ, ਤਿੰਨ ਪੰਜ ਡਿਮਾਂਡ ਕਰਦੇ ਆ, ਵੀਹ ਹਜ਼ਾਰ ਰੁਪਏ ਛੱਡਤਾ ਜਿਹੜਾ ਆਪਣੀ ਵੀਡੀਓ ਦੇਖ ਕੇ ਆਊ ਹੈ।
ਹਾਂ ਬਈ, ਕੋਈ ਨਹੀਂ, ਛੱਡ ਦਾਂ ਵੀਡੀਓ ਵੇਖ, ਹੋਰ ਕਰ ਦਾਂਗੇ ਭੋਰਾ ਮਾਂ ਤਾਂ ਵਿੱਚ ਕੋਈ ਚੱਕਰ ਨਹੀਂ।
ਹੋਰ ਵੀ ਮਾਨ ਤਾਨ ਹੋ ਜੂ ਹਨਾ।
ਹਾਂ ਵੀ ਕਰ
ਲਓ ਦਾ ਟਰੈਕਟਰ ਦੇਖ ਸਕਦਾ, ਛੱਡਣ ਵਾਲਾ ਟਰੈਕਟਰ ਨਹੀਂ, ਕੰਡੀਸ਼ਨ ਦਾ ਬਹੁਤ ਸਾਫ਼ ਆ, ਸਾਰਾ A to Z original tractor ਆ ਇਹ। ਤੇ ਆਹ ਸਟਿੱਕਰ ਸੁੱਕਰ ਆਹ ਦਿਖਾ ਮਿੱਤਰਾ, ਵਾਰਨਿੰਗ ਵੂਰਨਿੰਗ ਵਾਲਾ ਸਟਿੱਕਰ ਸਾਰੇ ਕੁਛ ਨਾਲ ਦਾ ਹੀ ਆ।
ਸਾਰੇ ਬਈ, ਸਾਰੇ ਕੰਪਨੀ ਦੇ ਬਾਈ।
ਆਹ ਮੀਟਰ ਮੂਟਰ ਚੱਲਦੇ ਵੀਰੇ ਸਾਰਾ?
ਹਾਂ ਬਈ, ਜਿੰਨਾ ਓਰੀਜਨਲ ਚੱਲਿਆ, ਜਿੰਨਾ ਚੱਲਿਆ, ਹਾਂ ਜਿੰਨਾ ਚੱਲਿਆ ਓਰੀਜਨਲ ਚੱਲਿਆ।
ਠੀਕ ਆ। ਅੱਛਾ, ਓਰੀਜਨਲ ਹੀ ਚੱਲਿਆ ਜਿੰਨਾ ਚੱਲਿਆ ਹੈ। ਠੀਕ ਆ। ਤੇ ਆਹ ਝੋਟੇ ਬਾਰੇ ਪਾਇਆ ਵੀਰੇ ਚਾਨਣਾ, ਮਹਿੰਦਰਾ ਅਰਜਨ ਅਲਟਰਾ ਵਨ ਛੇ ਸੌ ਪੰਜ ਡੀ।
ਇਹ ਦੋ ਹਜ਼ਾਰ ਤੇਈ ਮਾਡਲ ਆ ਬਈ।
ਅੱਛਾ, ਇਹ ਤੇਈ ਮਾਡਲ ਆ, ਇਹ ਵੀ ਨਵਾਂ ਹੀ ਪਿਆ ਟਰੈਕਟਰ ਹੈ।
ਹਾਂ ਬਾਈ, ਇਹ ਬਾਈ ਬਾਰਾਂ ਸੌ ਘੰਟਾ ਚੱਲਿਆ ਸਾਰਾ ਜੇ, ਭਾਵੇਂ ਮੀਟਰ ਚੈੱਕ ਕਰਾ ਦੇ ਇਹਦਾ।
ਅੱਛਾ, ਬਾਰਾਂ ਸੌ ਘੰਟਾ ਮੀਟਰ ਚੈੱਕ ਕਰਾਈ ਮਿੱਤਰ।
ਹਾਂ, ਸੱਚ ਲਾਇ ਕਰਦਾ, ਸੱਚ ਲਾ ਸੱਚ
ਹਾਂ, ਲਾਇਓ ਵੀਰੇ, ਲਾਇਓ, ਦਿਖਾ ਦੇ ਮਾੜਾ ਮੀਟਰ। ਲਓ ਜੀ, ਦੇਖ ਸਕਦੇ ਹੋ ਤੁਸੀਂ, ਮੀਟਰ ਵੀ ਚੈੱਕ ਕਰ ਸਕਦੇ।
ਇੰਨਾ ਓਰੀਜਨਲ ਚ ਚੱਲ ਚੱਲਿਆ ਬਾਈ।
ਬਾਰਾਂ ਸੌ ਸੱਠ ਹੈ ਨਾ, ਇੰਨਾ ਕੀ ਚੱਲਿਆ, ਬਾਰਾਂ ਸੌ ਬਸ, ਸਾਢੇ ਬਾਰਾਂ ਸੌ ਨਾ।
ਹਾਂ ਬਾਈ, ਇੰਨਾ ਚੱਲਿਆ ਬਾਰਾਂ ਸੌ ਬਾਈ ਚੱਲਿਆ।
ਆ ਵੀ ਟਰੈਕਟਰ ਆ ਵੀ ਬਹੁਤ ਸਾਫ਼ ਹੈ।
ਸਾਰੇ ਅਸੀਂ ਤੋਂ ਰਿਮਾਂ ਦੇ ਉਵੇਂ ਲੱਗੇ, ਸਾਰੇ ਮਰਗਾੜਾਂ ਵਿੱਚ ਉਵੇਂ ਲੱਗੇ ਆ ਏਜੰਸੀ ਦੇ।
ਅੱਛਾ ਅੱਛਾ, ਆ ਏਜੰਸੀ ਦੇ ਸਟਿੱਕਰ ਲੱਗੇ ਹੋਏ ਆ।
ਹਾਂ, ਸਾਰੇ ਉਵੇਂ ਲੱਗੇ ਬਾਈ,
ਲੈ ਮਿੱਤਰ ਆ ਦਿਖਾ। ਅੱਛਾ, ਆ ਰਿਮ ਰੂਮ ਦਾ ਸਟਿੱਕਰ ਜਾਣੀ ਕਿ ਉਹ ਉਵੇਂ ਹੀ ਪਿਆ ਸਾਰਾ।
ਪਰਲੇ ਪਾਸੇ ਵੀ ਲੱਗੇ ਆ, ਨਾਲ ਦੇ ਟਾਇਰ ਆ ਬਈ ਚਾਰੇ, ਸਾਰਾ ਵੀ ਓਰੀਜਨਲ ਆ।
ਆ ਵੀ ਦਿਖਾ ਮਿੱਤਰਾ, ਟਾਇਰ ਟੂਰ ਦਿਖਾ ਦੇ। ਆ ਰੈਮ ਰੂਮ ਬਹੁਤ ਸਾਫ਼ ਹੈ, ਦੇਖ ਸਕਦਾ। ਤੇਈ ਮਾਡਲ ਆ, ਬਾਕੀ ਟਰੈਕਟਰ ਬਹੁਤ ਸਾਫ਼ ਆ ਨਾ, ਨਵਾਂ ਹੀ ਟਰੈਕਟਰ ਆ।
ਤੇਈ ਮਾਡਲ ਆ ਬਾਈ, ਨਵਾਂ ਬਾਈ, ਛੇਤੀ ਚੱਲਿਆ ਕੱਲਾ।
ਠੀਕ ਆ ਠੀਕ ਆ, ਕੋਈ ਅਦਲਾ ਬਦਲੀ ਨਹੀਂ ਕੀਤੀ ਆਪਾਂ ਹਨਾ।
ਹਾਂ, ਕੋਈ ਨਾ ਨਾ ਬਾਈ, ਸਾਰੀ ਓਰੀਜਨਲ ਨਾਲ ਦੀ ਏਜੰਸੀ ਦੀ ਜੋ ਵੀ ਆ, ਕਿਤੇ ਵੀ ਪੇਂਟ ਨਹੀਂ ਹੋਇਆ, ਸਾਰਾ ਓਰੀਜਨਲ ਆ।
ਦਿਖਾ ਮਿੱਤਰਾ, ਦੇ ਸਕਦੇ ਹੋ ਮਿੱਤਰਾ ਸਾਰਾ। ਆ ਤਾਂ ਬਈ ਏਜੰਸੀ ਖੋਲੀ ਬੈਠਾ ਹੈ ਘਰੇ।
ਹਾਂ ਜਮਾਂ ਹੀ ਬਾਈ,
ਆ ਇੱਧਰ ਵੀ ਦਿਖਾ ਰਿਹਾ ਮਰੂਮ ਮਿੱਤਰਾ, ਬਹੁਤ ਸਾਫ਼ ਪਿਆ, ਦੇ ਸਕਦੇ ਹੋ, ਉਵੇਂ ਹੀ ਪਿਆ, ਕੋਈ ਖੁੱਲਿਆ ਛੁੱਲਿਆ ਨਹੀਂ ਹਨਾ ਕੋਈ।
ਇਹਦੀ ਫੁੱਲ ਨਹੀਂ ਨਹੀਂ ਬਈ, ਇਹਦੀ ਫੁੱਲ ਗਾਰੰਟੀ ਆਪਣੀ ਯਾਰ, ਫੁੱਲ ਇਹ ਫੁੱਲ ਤਸੱਲੀ, ਜੋ ਮਰਜ਼ੀ ਵਾਹ ਕੇ ਜਿਵੇਂ ਮਰਜ਼ੀ ਕਰ ਲੈ, ਮਿਸਤਰੀ ਲੈ ਜਿਹਨੂੰ ਮਰਜ਼ੀ ਲਿਆਵੇ ਨਾਲ, ਕੋਈ ਵੀ ਲੈ ਆਵੇ, ਰੰਗ ਹੋਇਆ ਵੀ ਕਹਦੇ ਟਰੈਕਟਰ ਫ੍ਰੀ ਦੇ ਦਾਂਗੇ, ਫ੍ਰੀ ਦੇ ਦਾਂਗੇ ਆਪਾਂ ਬਾਈ।
ਇਹਦੀ ਫੁੱਲ ਗਾਰੰਟੀ ਆ, ਕੋਈ ਕਾਰੀਗਰ ਲਿਆ ਆਵੇ, ਭਾਵੇਂ ਇੱਕ ਲਿਆ ਭਾਵੇਂ ਦੋ ਲਿਆ ਆਵੇ, ਕੋਈ ਕਾਰੀਗਰ ਵੀ ਲਿਆ ਆਵੇ ਆਪਣਾ ਹਨਾ।
ਕੋਈ ਬੰਦਾ ਕਹਦੇ ਰੰਗ ਹੋਇਆ, ਉਹ ਵੀ ਹੋਇਆ, ਇਹ ਵੀ ਹੋਇਆ, ਫ੍ਰੀ ਦੇ ਦੇ ਦਾਂਗੇ।
ਠੀਕ ਆ, ਫੁੱਲ ਗਾਰੰਟੀ ਦੇਤੀ ਹੈ।
ਕੋਈ ਬੰਦਾ ਕਹਦੇ ਰੰਗ ਹੋਇਆ ਟਰੈਕਟਰ ਫੁੱਲ ਬਾਈ ਜਮਾਂ।
ਠੀਕ ਆ। ਆ ਪੈਰ ਪੂਰ ਦਾਣ ਵੀਰੇ ਬਹੁਤ ਸਾਫ਼ ਪਿਆ ਹਨਾ।
ਹਾਂ, ਸਾਰਾ ਉਵੇਂ ਪਿਆ ਬਾਈ।
ਹਾਂ, ਲੈ ਮਿੱਤਰਾ।
ਆ ਦੋ ਕੁਆਂਟਲ ਦਾ ਬੰਪਰ ਹੀ ਲੱਗਾ ਮੂਹਰੇ ਬਾਈ ਉਹਦੇ।
ਹਾਂ ਬਿਲਕੁਲ, ਹਿੱਸਾ ਹੁੱਸਾ ਦਿਖਾ ਮਿੱਤਰਾ। ਬਾਕੀ ਆਪਦਾ ਮਿੱਤਰੋ ਵਾਹ ਕੇ ਚੈੱਕ ਕਰਕੇ ਲਿਆ ਸਕਦਾ ਟਰੈਕਟਰ।
ਉਹ ਮਰਗਾੜਾਂ ਵਿੱਚ ਸੀਟਰ ਸਾਰੇ ਉਵੇਂ ਹੀ ਲੱਗੇ ਹੋਏ ਵਿੱਚ, ਸ਼ੋਅ ਦੇ ਵਿੱਚ ਵੀ ਲੱਗੇ ਹੋਏ
ਅੱਛਾ ਅੱਛਾ ਠੀਕ ਆ। ਅੱਛਾ ਠੀਕ ਆ। ਆਹ ਵੀ ਸਟਿੱਕਰ ਦਿਖਾ ਮਿੱਤਰਾ, ਸਟਿੱਕਰ ਸਟਿੱਕਰ।
ਆ ਵੀ ਸਾਰੇ ਏਜੰਸੀ ਦੇ ਉਵੇਂ ਹੀ ਲੱਗੇ,
ਅੱਛਾ, ਏਜੰਸੀ ਦੇ ਲੱਗੇ ਆ ਸਾਰੇ।
ਮੋਰਾ ਮੂਰਾ ਸਾਰੇ ਏਜੰਸੀ ਦੇ ਉਵੇਂ ਲੱਗੇ ਆ ਬਈ, ਕੋਈ ਮੋੜ ਨਹੀਂ।
ਅੱਛਾ, ਉਵੇਂ ਹੀ ਲੱਗਿਆ ਹੈ।
ਹਾਂ, ਆ ਵੀ ਸਾਰਾ ਉਵੇਂ ਹੀ ਲੱਗਿਆ ਹੋਇਆ, ਚੱਲਿਆ ਪਾਉਂਦੇ ਟਰੈਕਟਰ ਇਹ।
ਆਹ ਦਿਖਾ ਮਿੱਤਰਾ ਇੰਜਨ ਉਂਜਨ ਲੈ। ਹਾਂ ਠੀਕ ਆ, ਚੱਲਿਆ ਬਹੁਤ ਘੱਟ ਆ ਵੀਰੇ, ਮੇਨ ਗੱਲ ਹੈ ਨਾ ਜਿਹੜੀ।
ਹਾਂ ਬਾਈ,
ਯਾਰ ਚਾਰ ਘੰਟੇ ਵਾਲੇ ਬੰਦਾ ਇਹਨੂੰ ਵੀ ਕੋਈ ਪਰਵਾਹ
ਜੇ ਮਰਜ਼ੀ ਤਸੱਲੀ ਆ
ਠੀਕ ਆ ਜੀ,
ਨਹੀਂ ਇਹਦੀ।
ਯਾਰ ਆਪਣੀ ਫੁੱਲ, ਜੇ ਮਨ ਮਰਜ਼ੀ ਸਾਰੀ ਦਿਹਾੜੀ ਯਾਰ, ਫੁੱਲ ਗਾਰੰਟੀ ਆਪਣੀ
ਠੀਕ ਆ। ਆ ਸਾਰੀ ਦਿਹਾੜੀ ਵਾਹੀ ਚੱਲੇ ਹੈ।
ਜੇ ਨਾ ਬਾਹਰ ਟਰੈਕਟਰ ਘਰੇ ਛੱਡ ਜਾ ਆਪਣੇ।
ਯਾਨੀ ਕਿ ਕਹਿਣ ਦਾ ਮਤਲਬ ਜਿਹਨੇ ਰੁਪਈਏ ਲਾਉਣਾ ਤਸੱਲੀ ਕਰਕੇ ਲਿਆਵੇ ਆਪਦਾ ਟਰੈਕਟਰ, ਹਨਾ?
ਹਾਂ ਹਾਂ
ਹਾਂ,
ਆਪਾਂ ਨੂੰ ਕਿਹੜਾ ਕੋਈ ਡਰ ਆ ਵੀਰੇ, ਹਨਾ?
ਨਾ ਨਾ ਬਈ, ਕੋਈ ਚੱਕਰ ਨਹੀਂ ਯਾਰ, ਭਲਾ ਛੇ ਮਹੀਨੇ ਗਾਰੰਟੀ ਦੇ ਦਾਂਗੇ ਇਹਦੀ ਇਹਦੀ ਵੀ ਆਪਾਂ।
ਜਾਂ ਕੋਈ ਹਾਂ ਬਿਲਕੁਲ ਤੇਈ ਮਾਡਲ ਆ ਹਨਾ ਵੀਰੇ?
ਤੇਈ ਮਾਡਲ ਆ ਬਾਈ।
ਠੀਕ ਆ। ਤੇ ਘੋੜਾ ਬੰਪਰ ਲੱਗਿਆ ਹੈ।
ਘੋੜਾ ਬੰਪਰ ਲੱਗਾ, ਦੋ ਕੁਆਂਟਲ ਉੱਤੇ ਹੋਊ ਬਾਈ ਇਹ।
ਆਹ ਦਿਖਾ ਮਿੱਤਰਾ, ਟਰੈਕਟਰ ਬਹੁਤ ਸਾਫ਼ ਪਿਆ ਬਈ ਇਹ ਵੀ ਹੈ।
ਹਾਂ, ਦੋ ਕੁਆਂਟਲ ਉੱਤੇ ਆ, ਬੰਪਰ ਵੀ ਹੋਊਗਾ।
ਠੀਕ ਆ।
ਹਾਂ,
ਲਓ ਮਿੱਤਰੋ, ਇਧਰੋਂ ਦਿਖਾ ਰਿਹਾ ਮਰੋ ਅੰਦਰੋਂ ਇੱਕ ਵਾਰੀ ਘੁੰਮ ਕੇ ਫੇਰ ਦਿਖਾ ਦੇ ਟਰੈਕਟਰ। ਦੋਨਾਂ ਤੇ ਨਿਗਾਹ ਮਰਵਾ ਦੇ ਬੰਦੂ। ਆ ਜਾ, ਆਹ ਦਿਖਾ ਸਟਿੱਕਰ ਸਟੁੱਕਰ ਸਾਰਾ ਕੁਛ ਆਹ ਦੇਖ ਵੀ ਨਾਲ ਦਾ ਹੀ ਆ ਸਾਰਾ ਕੁਛ।
ਸਾਰੇ ਨੂੰ ਹੀ ਲੱਗਾ ਬਾਈ ਇਹ।
ਇਹ ਇਹ ਪਾਰਟੀ ਕਿਹੜੀ ਵੀਰੇ?
ਸਾਰਾ ਸਾਰਾ ਪਹਿਲੀ ਬਾਈ, ਫਸਟ ਪਾਰਟੀ ਹੈ।
ਅੱਛਾ, ਇਹ ਵੀ ਫਸਟ ਪਾਰਟੀ ਤੇ ਆ ਵੀ ਫਸਟ ਪਾਰਟੀ।
ਹਾਂ, ਇਹ ਫਸਟ ਪਾਰਟੀ।
ਠੀਕ ਆ, ਠੀਕ ਆ। ਤੇ ਕਾਪੀ ਇਹਦੀ ਵੀਰੇ ਚੈੱਕ ਵਾਲੀ ਆ?
ਚੈਪ ਵਾਲੀ ਕਾਪੀ ਵਿੱਚ ਸਾਰੇ ਪੇਪਰ ਉੱਪਰ ਆਨਲਾਈਨ,
ਇਹਦੀ ਵੀ ਕੈਪ ਵਾਲੀ ਆ।
ਇਹਦੀ ਵੀ ਚੈੱਕ ਵਾਲੀ ਆ।
ਹਾਂਜੀ।
ਠੀਕ ਆ, ਠੀਕ ਆ, ਠੀਕ ਆ।
ਦੋਵਾਂ ਚੈਪ ਵਾਲੀ ਕਾਪੀ ਆ।
ਤੇ ਇਹਦੀ ਅਰਜਨ ਦੀ ਕਿੰਨੀ ਡਿਮਾਂਡ ਕਰਦੇ ਵੀਰੇ?
ਇਹਦੀ ਆਪਾਂ ਬਈ ਸਵਾ ਛੇ ਮੰਗਦੇ ਆ।
ਸਵਾ ਛੇ।
ਹਾਂ ਬਈ, ਮਾਂ ਤਾਂ ਆਪਾਂ ਬਈ ਦੇ ਦਾਂਗੇ ਪੰਜ ਲੱਖ ਤੇ ਅੱਸੀ ਹਜ਼ਾਰ ਰੁਪਏ।
ਇਹਦੇ ਵਿੱਚੋਂ ਮਾਣ ਤਾਂ ਪੰਜ ਲੱਖ ਅੱਸੀ ਹਜ਼ਾਰ ਰੁਪਿਆ।
ਹਾਂ, ਇੰਨਾ ਦਾ ਟਰੈਕਟਰ ਦੇ ਵੀ ਨਹੀਂ ਸਕਦਾ ਇੰਨਾ।
ਠੀਕ ਆ, ਪੰਤਾਲੀ ਹਜ਼ਾਰ ਰੁਪਿਆ ਛੱਡਤਾ ਹੈ।
ਪੰਤਾਲੀ ਹਜ਼ਾਰ ਰੁਪਏ,
ਠੀਕ ਆ, ਖੁੱਲੇ ਦਿਲ ਨਾਲ। ਲਓ ਮਿੱਤਰੋ, ਖੁੱਲੇ ਦਿਲ ਨਾਲ ਪੰਤਾਲੀ ਹਜ਼ਾਰ ਰੁਪਏ ਛੱਡਤਾ ਬਾਈ ਨੇ, ਦੇ ਸਕਦਾ। ਪੰਜ ਲੱਖ ਅੱਸੀ ਹਜ਼ਾਰ ਦਾ ਦੇ ਦਾਂਗੇ ਲਾਸਟ।
ਪੰਜ ਲੱਖ ਅੱਸੀ ਹਜ਼ਾਰ ਦੇ ਦਾਂਗੇ ਫਿਲਹਾਲ।
ਠੀਕ ਆ, ਬਾਕੀ ਮੌਕੇ ਤੇ ਹੋ ਜੂ ਬਾਅਦ ਘਾਟ ਊਚ ਨੀਚ ਮਾੜਾ ਮੋਟਾ ਹੋ ਜਾਊਗਾ।
ਮੌਕੇ ਤੇ ਮਾੜਾ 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 ਮੋਟਾ ਹੋ ਜਾਊਗਾ।
ਠੀਕ ਆ, ਬਾਕੀ ਪਹਿਲੇ ਹੀ ਆਪਾਂ ਛੋਟ ਬਹੁਤ ਕਰਤੀ ਹੈ ਨਾ।
ਹਾਂ, ਬਾਹਲਾ ਨੀ। ਬਹੁਤ ਕਰਤੀ ਬਾਈ।
ਠੀਕ ਆ ਵੀਰੇ। ਲਓ ਮਿੱਤਰੋ, ਟਰੈਕਟਰ ਤੇ ਦੇਖ ਸਕਦੇ, ਦੋਨੇ ਟਰੈਕਟਰ ਸ਼ੈਡਰਾਂ ਵਾਲੇ ਨੇਗੇ ਇਹ, ਤੇ ਦੋਨੇ A to Z original ਆ ਹਨਾ ਵੀਰੇ?
ਆਹ ਨਹੀਂ ਲਵਾ ਕੇ ਬਲੇਡ ਵਾਲੇ ਲੱਗੇ ਤੇ ਸਾਰੇ ਲੱਗੇ ਹੋਏ।
ਠੀਕ ਆ ਜੀ।
ਹਾਂ ਬਾਈ, ਪਿੰਡ
ਇਹ ਪਿੰਡ ਲੋਹਾਰੇ ਦੇ ਵਿੱਚ ਪਹੁੰਚਿਆ। ਤੇ ਬਾਕੀ ਬਾਈ ਤੋਂ ਐਡਰੈਸ ਦਿੰਦੇ ਆ, ਨੰਬਰ ਬੋਲੇ ਬਾਈ ਜੀ ਆਪਣਾ।
ਆਪਣਾ ਪਚਾਨਵੇਂ ਜ਼ੀਰੋ ਤੇਰਾਂ ਸਤਾਸੀ ਨੌ ਸੌ ਬਾਹਠ, ਸਤਾਸੀ ਨੌ ਬਾਹਠ।
ਪਚਾਨਵੇਂ ਜ਼ੀਰੋ ਤੇਰਾਂ ਸਤਾਸੀ ਨੌ ਬਾਹਠ, ਜਸਪ੍ਰੀਤ ਨਾਮ ਆ ਬਾਈ ਦਾ, ਤੇ ਪਿੰਡ ਲੋਹਾਰਾ ਜੀ, ਬਾਬਾ ਦਾਮੂ ਸ਼ਾਹ ਵਾਲਾ, ਤੇ ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ ਜੀ।
ਹਾਂ ਬਾਈ, ਜਸਪ੍ਰੀਤ ਨਾਮ ਹੈ।
ਟਰੈਕਟਰ ਤੁਸੀਂ ਦੇਖ ਸਕਦੇ ਹੋ, ਦੋਨਾਂ ਟਰੈਕਟਰਾਂ ਵਿੱਚ ਡਿਸਕਾਊਂਟ ਮਿਲੂਗਾ ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ ਜੀ।
ਹਾਂ ਬਾਈ,
ਸਾਰੇ A to Z original tractor ਆ ਇਹ ਦੋਨੇ, ਤੇ ਫਸਟ ਪਾਰਟੀ ਹੈ ਨਾ ਵੀਰੇ?
ਦੋਵੇਂ ਓਰੀਜਨਲ ਆ ਬਾਈ, ਫਸਟ ਪਾਰਟੀ ਦੋਵੇਂ ਬਾਈ।
ਫਸਟ ਆ ਸਕਦਾ।
ਗੋਦ ਜੋਲਾ ਸਾਡਾ, ਜਦੋਂ ਮਰਜ਼ੀ ਆ ਕੇ ਸਾਡੇ ਘਰੇ।
ਬਾਕੀ ਆਪ ਨੰਬਰ ਬੋਲਦਾ, ਉਸ ਨੰਬਰ ਤੇ ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ ਜੀ।
ਨੰਬਰ, ਹਾਂ ਬਾਈ, ਠੀਕ।
ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਜੀ ਤੇ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਜੀ।